ਮੰਗਾਂ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਅੱਜ ਜਿਸ ਤਰ੍ਹਾਂ ਸਾਡੇ ਟੀਐਸਯੂ ਦੇ ਪ੍ਰਧਾਨ ਸਰਦਾਰ Amarjeet Singh ji Mangli ਨੇ ਪਹਿਲਾਂ ਦੱਸ ਹੀ ਦਿੱਤਾ ਹੈ ਕਿ ਅੱਜ ਦਾ ਜੋ ਧਰਨਾ ਹੈ, ਇਹ ਹਰਭਜਨ ਸਿੰਘ ਜੀ ਈਟੀਓ ਨੇ ਜੋ ਕਿ ਇੱਕ ਮੀਟਿੰਗ ਦੇ ਕੇ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨੂੰ ਵਿੱਚ ਲੈ ਕੇ ਅਤੇ ਆਪਣੇ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਨਾਲ ਲੈ ਕੇ ਮੁਲਾਜ਼ਮਾਂ ਨਾਲ ਕੁਝ ਸਮਝੌਤੇ ਕੀਤੇ ਸੀ, ਪਰ ਇਹ ਸਮਝੌਤੇ ਸਾਰੇ ਹੀ ਆਪਦੇ ਸਾਈਡ ਤੋਂ ਇਹ ਮੁੱਕਰ ਗਿਆ ਹੈ। ਕੋਈ ਉਹਨਾਂ ਨੂੰ ਮੰਗਾਂ ਦੇ ਵਾਸਤੇ ਸੰਜੀਦਾ ਨਹੀਂ ਪੰਜਾਬ ਸਰਕਾਰ। ਬੇਸ਼ੱਕ ਪਹਿਲਾਂ ਅਸੀਂ ਕਾਫੀ ਲੜਾਈਆਂ ਲੜੀਆਂ, ਲੜਾਈਆਂ ਲੜ ਕੇ ਆਪਾਂ ਇਹ ਬਚਾਉਂਦੇ ਰਹੇ ਹਾਂ। ਹੁਣ ਤੱਕ ਬਿਜਲੀ ਬੋਰਡ ਨੂੰ ਬਚਾਇਆ ਕੁਛ। ਬੇਸ਼ੱਕ ਇਹ ਨਿੱਜੀਕਰਨ ਹੈ, ਹੁਣ ਯੂਪੀ ਦਾ ਕਰੀ ਜਾਂਦੇ ਨੇ। ਪਹਿਲਾਂ ਵੀ ਇਹਨਾਂ ਨੇ ਨਿੱਜੀਕਰਨ ਕਾਫੀ ਸਟੇਟਾਂ ਦੇ ਵਿੱਚ ਕਰ ਦਿੱਤੇ ਨੇ। ਅਸੀਂ ਇਸੇ ਕਰਕੇ ਜਿਹੜੀ ਇਹ ਲੜਾਈ ਹੈ ਸਾਡੀ ਇੱਕ ਬਹੁਤ ਅਹਿਮ ਮੋੜ ਤੇ ਪਹੁੰਚੀ ਹੋਈ ਹੈ। ਅਸੀਂ ਉਸ ਲੜਾਈ ਨੂੰ ਅੱਗੇ ਤੋਰਦੇ ਹੋਏ ਇਸ ਨੂੰ ਅੱਗੇ ਮੋੜਾ ਪਾਵਾਂਗੇ ਅਤੇ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਪੀੜ੍ਹੀਆਂ ਹੈ, ਉਹਨਾਂ ਦੇ ਅਸੀਂ ਰੁਜ਼ਗਾਰ ਨੂੰ ਬਚਾਵਾਂਗੇ। ਧੰਨਵਾਦ ਜੀ।
ਬਿਜਲੀ ਮੰਤਰੀ ਮੰਗਾਂ ਮੰਨ ਕੇ ਮੁੱਕਰਿਆ, ਮੁਰਦਾਬਾਦ। ਅੱਜ ਪਾਵਰਕਾਮ ਅਤੇ ਟਰਾਂਸਕੋ ਦੇ ਮੁਲਾਜ਼ਮਾਂ ਵੱਲੋਂ ਗਾ, ਕਿਉਂਕਿ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ 2 ਜੂਨ ਨੂੰ ਪੀਐਸਈਬੀ ਅੱਛਾ ਉਹਦੇ ਨੇੜੇ ਰੋਸ ਪ੍ਰਦਰਸ਼ਨ ਕੀਤਾ ਜਾਊਗਾ, ਕਿਉਂਕਿ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ 2 ਜੂਨ ਨੂੰ ਪੀਐਸਈਬੀ ਜੁਆਇੰਟ ਫੋਰਮ, ਮੁਲਾਜ਼ਮ ਏਕਤਾ ਮੰਚ, ਜੂਨੀਅਰ ਇੰਜੀਨੀਅਰ ਐਸੋਸੀਏਸ਼ਨ ਨਾਲ ਮੀਟਿੰਗ ਕੀਤੀ ਸੀ, ਜਿਸ ਦੇ ਵਿੱਚ ਬਹੁਤ ਹੀ ਮੰਗਾਂ ਤੇ ਸਹਿਮਤੀ ਬਣੀ ਸੀ। ਪਰ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਕਿਹਾ ਸੀ ਕਿ ਸਾਨੂੰ 10 ਦਿਨ ਦਾ ਸਮਾਂ ਦਿਓ। 10 ਦਿਨ ਤੋਂ ਬਾਅਦ ਪੀਐਸਈਬੀ ਜੁਆਇੰਟ ਫੋਰਮ, ਬਿਜਲੀ ਮੁਲਾਜ਼ਮ ਏਕਤਾ ਮੰਚ ਅਤੇ ਇੰਜੀਨੀਅਰ ਐਸੋਸੀਏਸ਼ਨ ਨੇ ਮੀਟਿੰਗ ਕੀਤੀ ਸੀਐਮਡੀ ਨਾਲ, ਪਰ ਜਿਹੜੀਆਂ ਮੰਗਾਂ ਮੰਨਿਆ ਸੀ ਉਹਦੇ ਵਿੱਚੋਂ ਇੱਕ ਦੋ ਜੋ ਆਮ ਮੰਗਾਂ ਸੀ ਉਹਦਾ ਸਰਕੂਲਰ ਕਰ ਦਿੱਤੇ ਗਏ, ਪਰ ਬਾਕੀ ਮੰਗਾਂ ਪੈਂਡਿੰਗ ਨੇ, ਜਿਸ ਕਰਕੇ ਮੁਲਾਜ਼ਮਾਂ ਵੱਲੋਂ ਜੋ ਹਰਭਜਨ ਸਿੰਘ ਈਟੀਓ ਦਾ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਜਿਹੜੀ ਕੋਠੀ ਆ ਉਹਦੀ ਰਿਹਾਇਸ਼ ਦੇ ਨੇੜੇ ਬਿਲਕੁਲ ਅੱਜ ਸਾਰੇ ਪੰਜਾਬ ਵਿੱਚੋਂ ਗੁਰਦਾਸਪੁਰ ਤੇ ਪਠਾਨਕੋਟ, ਰੋਪੜ ਜਾਂ ਹੁਸ਼ਿਆਰਪੁਰ ਜਾਂ ਜਲੰਧਰ, ਲੁਧਿਆਣਾ, ਸਾਰੇ ਏਰੀਏ ਦੇ ਮੁਲਾਜ਼ਮ ਬੱਸਾਂ ਰਾਹੀਂ ਹਜ਼ਾਰਾਂ ਦੀ ਗਿਣਤੀ ਪਹੁੰਚਣਗੇ ਤਾਂ ਕਿ ਹਰਭਜਨ ਸਿੰਘ ਈਟੀਓ ਨੂੰ ਮੰਨੀਆਂ ਮੰਗਾਂ ਲਾਗੂ ਕਰਵਾਉਣ ਲਈ ਮਜਬੂਰ ਕਰਨਗੇ। ਧੰਨਵਾਦ ਜੀ। ਇੱਕ ਵਾਰ ਇਹਨਾਂ ਬਣਾ ਦਿਓ। ਹਾਂ ਲਓ। ਇਹਦੀ ਆਵਾਜ਼ ਬਹੁਤ ਹੌਲੀ ਬੋਲੋ ਤੁਸੀਂ, ਮੈਂ ਕਹਿ
ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੰਨੀਆਂ ਮੰਗਾਂ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਮੰਨੀਆਂ ਮੰਗਾਂ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਅੱਜ ਜਿਸ ਤਰ੍ਹਾਂ ਸਾਡੇ ਟੀਐਸਯੂ ਦੇ ਪ੍ਰਧਾਨ ਸਰਦਾਰ Amarjeet Singh ji Mangli ਨੇ ਪਹਿਲਾਂ ਦੱਸ ਹੀ ਦਿੱਤਾ ਹੈ ਕਿ ਅੱਜ ਦਾ ਜੋ ਧਰਨਾ